ਅਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਅਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਖਿਦਰਾਣਾ ਕਰ ਮੁਕਤ ਸਰ ਮੁਕਤ ਮੁਕਤ ਸਭ ਕੀਨ ਹੋਏ ਸਾਬਤ ਦੂਜਾ ਜੱਬਾ ਬਡੋ ਮਰਤਬੋ ਦੀ ਏਸਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ ਸਾਧਗੁਰਾਂ ਦੀ ਨੇ ਇਸ ਟਾਬ ਨੂੰ ਮੁਕਤੇ ਦਾ ਖਿਤਾਬ ਦਿੱਤਾ ਬਿੰਦ ਸਿੰਘ ਇਹ ਉਹਨਾ ਮੁਕਤਿਆਂ ਦੀ ਧਰਤੀ ਹੈ ਸੂਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਉਸ ਮੇਰੇ ਭਾਈ ਮਾਹ ਸਿੰਘ ਜੀ ਦੇ ਸਾਹਮਣੇ ਹੀ ਜਿਹੜਾ ਉਹ ਬੇਦਾਵਾ ਚਾ ਕਰ ਦਿੱਤਾ ਬੇਦਾਵਾ ਪਾੜ ਕੇ ਉਹਨਾਂ ਟੁੱਟਿਆਂ ਨੂੰ ਗੜ ਲਿਆ ਹਕਰਾ 40 ਮੁਕਤਿਆਂ ਦੀ ਪਵਿੱਤਰ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਚਨਸ਼ੂ ਪ੍ਰਾਪਤ ਧਰਤੀ ਸ੍ਰੀ ਮੁਕਤਸਰ ਸਾਹਿਬ ਜਿੱਤੇ ਹਰ ਸਾਲ 40 ਮੁਕਤਿਆਂ ਦੀ ਯਾਦ ਦੇ ਵਿੱਚ ਸਿੱਧ ਦੀ ਜੋੜ ਮੇਲਾ ਲਗਾਇਆ ਜਾਂਦਾ ਹੈ ਅੱਜ ਸ੍ਰੀ ਮੁਕਤਸਰ ਸਾਹਿਬ ਦੇ ਇਤਿਹਾਸ ਬਾਰੇ ਗੱਲ ਕਰਾਂਗੇ ਪਹਿਲਾਂ ਖਦਰਾਨੇ ਦੀ ਢਾਬ ਕਿਹਾ ਜਾਂਦਾ ਸੀ ਔਰ ਹੁਣ ਸ੍ਰੀ ਮੁਕਤਸਰ ਸਾਹਿਬ ਕਿਹਾ ਜਾਂਦਾ ਕਿਉਂ ਖਦਰਾਨੇ ਦੀ ਢਾਬ ਤੋਂ ਸ੍ਰੀ ਮੁਕਤਸਰ ਸਾਹਿਬ ਬਣਿਆ ਔਰ ਕਿਹੜੇ ਗੁਰਦੁਆਰਾ ਸਾਹਿਬ ਇੱਥੇ ਸ਼ਿਸ਼ੋਭਿਤ ਨੇ ਉਹ ਸਾਰੇ ਇਤਿਹਾਸ ਬਾਰੇ ਗੱਲ ਕਰਾਂਗੇ ਸਾਡੇ ਨਾਲ ਭਾਈ ਜਗਬੀਰ ਜੀ ਮੌਜੂਦ ਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗ ਦੀ ਦਿੱਕਤ ਹੈ ਮਬਈ ਕਦਰਾਨੇ ਦੀ ਟਾਬ ਤੋਂ ਸ੍ਰੀ ਮੁਕਤਸਰ ਸਾਹਿਬ ਨਾਮ ਕਿਵੇਂ ਪਿਆ ਔਰ ਕੀ ਇਤਿਹਾਸ ਹੈਗਾ ਔਰ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਇੱਥੇ ਸ਼ਸ਼ੋਭਿਤ ਨੇ ਇਹਦਾ ਪਿਛੋਕੜ ਸ੍ਰੀ ਆਨੰਦਪੁਰ ਸਾਹਿਬ ਤੋਂ ਚੱਲਦਾ ਕਿ ਜਦੋਂ ਕੁਝ ਸਿੰਘ ਮਹਾਰਾਜੀ ਨੂੰ ਬੇਦਾਵਾ ਲਿਖ ਕੇ ਦੇ ਦਿੰਦੇ ਆ ਲਿਖ ਕੇ ਦੇ ਦਿੱਤਾ ਜਾਂਦਾ ਪੀ ਅਸੀਂ ਆਪਜੀ ਦੇ ਸਿੱਖ ਨਹੀਂ ਤਾਂ ਸਤਗੁਰੂ ਦੀ ਬਖਕੂਗੀਆਂ ਦਾ ਮਨੋਂ ਬਲ ਨਾ ਟੁੱਟੇ ਛੇਪੋ ਦੀ ਕਿਲਾ ਖਾਲੀ ਕਰ ਦਿੰਦੇ ਆ ਰਾਤ ਨੂੰ ਸਰਸਾ ਦੇ ਕੰਡੇ ਬਹੁਤ ਵੱਡੀ ਦੰਗ ਹੈ ਪਰਿਵਾਰ ਸਾਰਾ ਵਿਛੜ ਜਾਂਦਾ ਹੈ ਤੁਮ ਕੋਰ ਸਾਹਿਬ ਹੁੰਦੀਆ ਵੱਡੇ ਦੋਨੋਂ ਸਾਹਿਬਜ਼ਾਦੇ ਜਿੰਨ ਜਿਹੜੇ ਸ਼ਹੀਦ ਹੋ ਜਾਂਦੇ ਆ ਪੰਜ ਪਿਆਰਿਆਂ ਚੋਂ ਤਿੰਨ ਪਿਆਰੇ ਸ਼ਹੀਦ ਹੋ ਜਾਂਦੇ ਆ ਇਹ ਇਕੱਲਿਆਂ ਹੀ ਬੜਾ ਵਿਖੜਾ ਪੈਂਡਾ ਤਿਆ ਕਰਕੇ ਮਾਛੀਵਾੜੇ ਤੋਂ ਉੱਚ ਦਾ ਪੀਰ ਬਣ ਕੇ ਸਤਿਗੁਰੂ ਸੱਚੇ ਪਾਤਸ਼ਾਹ ਜਿਸ ਵੇਲੇ ਰਾਏਕੋਟ ਪੁਚਦੇ ਆਤਾ ਉਹਨਾਂ ਨੂੰ ਸਰਹੰਦ ਦੇ ਵਿੱਚ ਵੀ ਵਾਪਰ ਗਏ ਸਾਕੇ ਦਾ ਪਤਾ ਲੱਗਦਾ ਹੈ ਕਿ ਛੋਟੇ ਦੋਵੇਂ ਸਾਹਿਬਜ਼ਾਦੇ ਸ਼ਹੀਦ ਹੋ ਗયા ਮਾਤਾ ਗੁਜਰ ਕੌਰ ਦੀ ਸ਼ਹੀਦ ਹੋ ਗਏ ਨੇ ਇਹ ਸਭ ਕੁਝ ਸੁਣ ਕੇ ਸਤਿਗੁਰੂ ਸੱਚੇ ਪਾਤਸ਼ਾਹ ਉਸ ਅਕਾਲ ਪੁਰਖ ਵੈਗੁਰੂ ਪ੍ਰਮਾਤਮਾ ਦੇ ਨਾਲ ਜੁੜਿਆਂ ਸ਼ੁਕਰਾਨਾ ਕਰਦਿਆਂ ਹੋਇਆਂ ਇਹ ਜਿਹੜੇ ਮਾਝੇ ਦੇ ਕੇ ਸਿੰਘ ਵਿਛੜ ਗਏ ਸਨ ਰਾਮਿਆਣੇ ਦੇ ਸਥਾਨ ਤੇ ਉਹ ਵੀ ਮਿਲ ਗਏ ਉਥੋਂ ਫਿਰ ਇਹ ਸਤਗੁਰਾਂ ਦੀ ਦੇ ਮਗਰ ਹੀ ਹੋ ਤੁਰੇ ਮਹਾਰਾਜ ਜੀ ਨੇ ਵਜ਼ੀਰ ਖਾਨ ਦੀ ਉਸ ਚੜੀ ਆ ਰਹੀ ਫੌਜ ਦੇ ਨਾਲ ਇੱਥੇ ਜਿਹੜਾ ਸਥਾਨ ਟਿੱਬੀ ਸਾਹਿਬ ਹੈ ਇੱਥੇ ਰਹਿ ਕੇ ਜੰਗ ਕਰਨ ਦਾ ਨਿਰਣਾ ਜਿਹੜਾ ਹੈ ਸਤਗੁਰਾਂ ਜੀ ਨੇ ਕੀਤਾ ਪਰ ਉਹਨਾਂ ਸਿੰਘਾਂ ਨੇ ਇਹ ਪ੍ਰਣ ਕੀਤਾ ਕਿ ਜਿਹੜੀ ਵਜ਼ੀਰ ਖਾਨ ਦੀ ਆ ਰਹੀ ਫੌਜ ਹੈ ਇਹਨੂੰ ਗੁਰੂ ਸਾਹਿਬ ਤੱਕ ਅਸੀਂ ਪੁੱਜਣ ਨਹੀਂ ਦੇਵਾਂਗੇ ਤਾਂ ਇਹ ਜਿਹੜੀ ਢਾਬ ਸੀ ਉਸ ਵੇਲੇ ਇਸ ਤੇ ਕਬਜ਼ਾ ਕਰਕੇ ਉਹਨਾਂ ਸਿੰਘਾਂ ਨੇ ਇੱਕ ਤੇ ਜੰਗੀ ਨੀਤੀ ਦੇ ਤਹਿਤ ਆਪਣੇ ਬਸਤਰ ਚਾਦਰੇ ਕਸ਼ਰੇ ਆਦਤ ਜੋ ਸਨ ਉਹ ਇਹਨਾਂ ਛਾੜੀਆਂ ਕਰੀ ਰਾਂ ਮਿਲੇ ਆ ਤੇ ਪਾ ਦਿੱਤੇ ਤਾਂ ਕਿ ਆ ਰਹੀ ਜਿਹੜੀ ਫੌਜ ਹੈ ਉਹਨਾਂ ਨੂੰ ਲੱਗੇ ਕਿ ਇੱਥੇ ਸਿੰਘਾਂ ਦਾ ਬਹੁਤ ਵੱਡਾ ਕੈਂਪ ਹੈ ਤਾਂ ਉਹਨਾਂ ਖਾਲਸਿਆਂ ਨੇ ਬੜੀ ਬਹਾਦਰੀ ਦੇ ਨਾਲ ਇੱਥੇ ਵਜ਼ੀਰ ਖਾਨ ਦੀਆਂ ਫੌਜਾਂ ਦਾ ਨਾਲ ਜਿਹੜਾ ਹੈ ਜੰਗ ਕੀਤਾ ਹੈ ਮਹਾਰਾਜ ਫਿਰ ਇਸ ਸਥਾਨ ਤੇ ਆ ਗਏ ਫਿਰ ਉਹਨਾਂ ਨੇ ਆ ਕੇ ਘੋੜਾ ਆਪਣਾ ਵਣਸਾਹਬ ਨਾਲ ਬੰਨਿਆ ਤੇ ਇਹ ਜਿਹੜੇ ਸਿੰਘ ਇਸ ਜੰਗ ਦੇ ਮੈਦਾਨ ਅੰਦਰ ਸ਼ਹੀਦ ਹੋਏ ਸਨ ਭਾਈ ਮਹਾ ਸਿੰਘ ਉਹਨਾਂ ਦੇ ਵਿੱਚੋਂ ਸੈਂਕੜੇ ਸਨ ਸਤਗੁਰਾਂ ਦੀ ਨੇ ਉਹਨਾਂ ਦਾ ਪਾਵਨ ਸੀਸ ਆਪਣੀ ਗੋਦ ਵਿੱਚ ਲੈ ਕੇ ਮੁੱਖ ਸਾਫ ਕੀਤਾ ਜਲ ਦਾ ਛਿੱਟਾ ਮਾਰਿਆ ਜਦੋਂ ਉਹਨਾਂ ਨੂੰ ਸ਼ੁੱਧ ਪਰਤ ਦੀ ਹੈ ਤਾਂ ਉਸ ਵੇਲੇ ਉਹ ਮਹਾਰਾਜ ਜੀ ਦੀ ਗੋਦ ਵਿੱਚ ਸਨ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਪਾਤਸ਼ਾ ਪੁੱਛਦੇ ਨੇ ਭਾਈ ਮਹਾ ਸਿੰਘ ਜੀ ਕਿ ਤੁਹਾਡੀ ਕੋਈ ਇੱਛਾ ਰਾਜ ਕਰਨ ਦੀ ਇੱਛਾ ਲੰਬੀ ਉਮਰ ਦੀ ਇੱਛਾ ਜੋ ਮੰਗੋਗੇ ਅਸੀਂ ਉਹ ਤੁਹਾਡੀ ਪੂਰੀ ਕਰਾਂਗੇ ਪਰ ਉਹਨਾਂ ਹੱਥ ਜੋੜ ਕੇ ਕਹਾਂ ਅਸੀਂ ਸਤ ਗੁਰੂ ਦੀਓ ਕਿਰਪਾ ਕਰਕੇ ਅਸੀਂ ਜੋ ਭੁੱਲ ਕਰ ਚੁੱਕੇ ਆ ਉਹ ਸਾਡੇ ਬੇਦਾਵੇ ਨੂੰ ਪਾੜ ਦਿਓ ਤਾਂ ਮਹਾਰਾਜ ਜੀ ਨੇ ਫਿਰ ਉਸ ਮੇਰੇ ਭਾਈ ਮਾਹ ਸਿੰਘ ਜੀ ਦੇ ਸਾਹਮਣੇ ਹੀ ਜਿਹੜਾ ਉਹ ਬੇਦਾਵਾ ਚਾ ਕਰ ਦਿੱਤਾ ਬੇਦਾਵਾ ਪਾੜ ਕੇ ਉਹਨਾਂ ਟੁੱਟਿਆਂ ਨੂੰ ਗੜ ਲਿਆ ਫਿਰ ਸਤ ਗੁਰਾਂ ਜੀ ਨੇ ਇਸ ਢਾਬ ਨੂੰ ਮੁਕਤੇ ਦਾ ਖਿਤਾਬ ਦਿੱਤਾ ਇਹ ਜਿਹੜੀ ਹੈ ਢਾਬ ਉਹਨੂੰ ਮੁਕਤ ਸਰੋਵਰ ਦੇ ਨਾਮ ਨਾਲ ਜਾਣਿਆ ਜਾਣ ਲੱਗਾ ਬਾਕੀ ਸਾਰੇ ਪ੍ਰਾਛੀਦੀਆਂ ਪ੍ਰਾਪਤ ਕੀਤੇ ਸਿੰਘਾਂ ਨੂੰ ਕਿਸੇ ਨੂੰ 5000 ਰੁਪਏ 10000 20000 ਦੇ ਖਿਤਾਬ ਜਿਹੜੇ ਨੇ ਉਹ ਸਤਿਗੁਰਾਂ ਜੀ ਨੇ ਬਖਸ਼ਿਸ਼ ਕੀਤੇ ਇਸੇ ਕਰਕੇ ਕਹਿੰਦੇ ਜਾਂ ਤੇ ਨਾਮ ਮੁਕਤ ਸਰ ਹੋਵਾ ਜੋ ਮਜਹੈ ਤਿਨਹੀ ਅਗ ਅਗ ਖੋਵਾ ਅਸ ਮਹਿਮਾ ਸ੍ਰੀ ਮੁਕਤੇ ਕਹੀ ਸੋ ਅਬ ਪ੍ਰਗਟ ਜਗਤ ਮੈਂ ਸਈ ਕਹਿੰਦੇ ਉਹ ਸਰੋਵਰ ਮੌਜੂਦ ਹੈ ਜੋ ਤਾਨੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਮੁੱਖੋਂ ਬਤਨ ਕਹੇ ਸਨ ਕਿ ਇਹ ਜਿਹੜੇ ਹੈ ਧਰਤੀ ਇਹ ਮੁਕਤ ਹੋ ਗਈ ਹੈ ਇਹ ਉਹਨਾਂ ਮੁਕਤਿਆਂ ਦੀ ਧਰਤੀ ਹੈ ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਹੀ ਸੰਗਤਾਂ ਜਿਹੜੀਆਂ ਨੇ ਦਰਸ਼ਨ ਦੀਦਾਰੇ ਕਰਨ ਵਾਸਤੇ ਪੁੱਜਦੀਆਂ ਨੇ ਆਪਣੀ ਟੁੱਟੀ ਗੰਢ ਬੰਨ੍ਹਣ। ਗੁਰਦੁਆਰਾ ਟੁੱਟੀ ਗੰਢੀ ਸਾਹਿਬ ਜਿੱਥੇ ਜੋ ਗੁਰਗੋਬਿੰਦ ਸਿੰਘ ਜੀ ਦੇ ਨਾਲ ਸਿੰਘਾਂ ਦੀ ਜੋ 40 ਮੁਕਤਿਆਂ ਦੀ ਟੁੱਟੀ ਸੀ ਉੱਥੇ ਗੰਢੀ ਸੀ ਔਰ ਗੁਰਦੁਆਰਾ ਤੰਬੂ ਸਾਹਿਬ ਜਿੱਥੇ ਫੌਜਾਂ ਨੂੰ ਮੁੰਗਲ ਫੌਜਾਂ ਨੂੰ ਭਲੇਖਾ ਪਾਉਣ ਦੇ ਲਈ ਤੰਬੂ ਬਣਾਏ ਗਏ ਸੀ ਔਰ ਗੁਰੂ ਸਾਹਿਬ ਨੇ ਵੀ ਉੱਥੇ ਹੀ ਜਿਹੜਾ ਤੰਬੂ ਲਗਾਇਆ ਗਿਆ ਸੀ ਔਰ ਇਹ ਸਾਰਾ ਇਤਿਹਾਸ ਆ ਜੋ ਬਾਬਾ ਜਗਬੀਰ ਸਿੰਘ ਜੀ ਨੇ ਰੂਪ ਰੂਪ ਕਰਾਇਆ ਹੈਗਾ ਸ਼੍ਰੀ ਮੁਕਤਸਰ ਸਾਹਿਬ ਤੋਂ ਬੋਟਾ ਸਿੰਘ ਪੀਟੀਸੀ ਨੇ ਗੁਰੂ ਗੋਬਿੰਦ ਸਿੰਘ